ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Amandeep Kaur In Canada channel ਉੱਤੇ। ਅੱਜ ਅਸੀਂ ਗੱਲ ਕਰਾਂਗੇ IELTS ਬਾਰੇ। IELTS ਕੀ ਹੁੰਦਾ ਹੈ, ਇਹ ਕਿਹਨਾਂ ਲਈ ਜ਼ਰੂਰੀ ਹੈ, ਇਸ ਦੀ ਤਿਆਰੀ ਕਿਵੇਂ ਕੀਤੀ ਜਾਂਦੀ ਹੈ। ਜੇ ਤੁਸੀਂ IELTS ਬਾਰੇ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ। ਸੈਕਸ਼ਨ 1, IELTS ਕੀ ਹੈ? IELTS ਦਾ ਪੂਰਾ ਨਾਂ ਹੈ International English Language Testing System. ਇਹ ਦੁਨੀਆ ਭਰ 'ਚ ਸਭ ਤੋਂ ਲੋਕਪ੍ਰਿਯ ਅੰਗਰੇਜ਼ੀ ਭਾਸ਼ਾ ਟੈਸਟ ਹੈ। ਇਸ ਦੀ ਲੋੜ ਪੈਂਦੀ ਹੈ ਵਿਦੇਸ਼ ਵਿੱਚ ਪੜ੍ਹਾਈ ਲਈ, ਵਿਦੇਸ਼ ਵਿੱਚ ਕੰਮ ਕਰਨ ਲਈ, PR ਜਾਂ ਵੀਜ਼ਾ ਲੈਣ ਲਈ। ਸੈਕਸ਼ਨ 2, IELTS ਨੂੰ ਕੌਣ ਮੰਨਦਾ ਹੈ? IELTS ਨੂੰ 140 ਤੋਂ ਵੱਧ ਦੇਸ਼ਾਂ ਵਿੱਚ 11,000 ਤੋਂ ਵੱਧ ਅਦਾਰੇ ਮੰਨਦੇ ਹਨ। ਉਦਾਹਰਨ ਵਜੋਂ UK, Canada, Australia, America ਅਤੇ ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ। ਇਸ ਦੇ ਨਾਲ ਨਾਲ ਇਮੀਗ੍ਰੇਸ਼ਨ ਦਫ਼ਤਰ, ਕੰਪਨੀਆਂ ਅਤੇ ਹੋਰ ਲਾਇਸੈਂਸ ਬਾਡੀਆਂ ਵੀ। ਸੈਕਸ਼ਨ 3, IELTS ਦੀਆਂ ਕਿਸਮਾਂ। IELTS ਦੀਆਂ ਦੋ ਮੁੱਖ ਕਿਸਮਾਂ ਹਨ: IELTS academic ਅਤੇ IELTS general training. IELTS academic ਇਹ ਉਹ ਵਿਦਿਆਰਥੀਆਂ ਲਈ ਹੈ ਜੋ ਯੂਨੀਵਰਸਿਟੀਆਂ ਜਾਂ ਹੋਰ ਉੱਚ ਸਿੱਖਿਆਵਾਂ ਲਈ ਵਿਦੇਸ਼ ਜਾ ਰਹੇ ਹਨ। IELTS general training ਇਹ ਉਹਨਾਂ ਲਈ ਹੈ ਜੋ PR, job ਜਾਂ ਮਾਈਗ੍ਰੇਸ਼ਨ ਲਈ IELTS ਦੇ ਰਹੇ ਹਨ। ਸੈਕਸ਼ਨ 4, IELTS test format. IELTS ਵਿੱਚ ਚਾਰ ਹਿੱਸੇ ਹੁੰਦੇ ਹਨ। ਨੰਬਰ 1, ਲਿਸਨਿੰਗ। ਇਹ 30 ਮਿੰਟ ਦੀ ਹੁੰਦੀ ਹੈ, ਜਿਸ ਵਿੱਚ ਤੁਹਾਨੂੰ ਚਾਰ ਰਿਕਾਰਡਿੰਗਾਂ ਸੁਣਾਈਆਂ ਜਾਂਦੀਆਂ ਹਨ ਅਤੇ 40 ਸਵਾਲ ਪੁੱਛੇ ਜਾਂਦੇ ਹਨ, ਮਤਲਬ ਇੱਕ ਰਿਕਾਰਡਿੰਗ ਦੇ 10 ਸਵਾਲ। ਇਸ ਤੋਂ ਇਲਾਵਾ 10 ਮਿੰਟ ਆਨਸਰ ਲਿਖਣ ਲਈ ਵੀ ਦਿੱਤੇ ਜਾਂਦੇ ਹਨ। ਨੰਬਰ 2, ਰੀਡਿੰਗ। ਇਹ 60 ਮਿੰਟ ਦੀ ਹੁੰਦੀ ਹੈ, ਜਿਸ ਵਿੱਚ ਤੁਹਾਨੂੰ ਤਿੰਨ ਪੈਸੇਜ ਦਿੱਤੇ ਜਾਂਦੇ ਹਨ ਅਤੇ 40 ਸਵਾਲ ਪੁੱਛੇ ਜਾਂਦੇ ਹਨ। ਨੰਬਰ 3, ਰਾਈਟਿੰਗ। ਇਹ 60 ਮਿੰਟ ਦੀ ਹੁੰਦੀ ਹੈ, ਜਿਸ ਵਿੱਚ ਤੁਹਾਨੂੰ ਦੋ ਟਾਸਕ ਪੂਰੇ ਕਰਨੇ ਹੁੰਦੇ ਹਨ। IELTS academic ਵਿੱਚ ਟਾਸਕ 1 ਗ੍ਰਾਫ ਦਾ ਰਹਿੰਦਾ ਹੈ ਤਾਂ IELTS general training ਵਿੱਚ ਟਾਸਕ 1 ਲੈਟਰ ਰਾਈਟਿੰਗ ਦਾ ਰਹਿੰਦਾ ਹੈ। ਟਾਸਕ 2 ਐਸੇ ਦਾ ਹੁੰਦਾ ਹੈ, ਦੋਵਾਂ ਵਿੱਚ, IELTS general ਅਤੇ IELTS academic ਵਿੱਚ। ਨੰਬਰ 4, ਸਪੀਕਿੰਗ। ਇਹ 11 ਤੋਂ 14 ਮਿੰਟ ਦਾ ਇੰਟਰਵਿਊ ਹੁੰਦਾ ਹੈ। ਟੋਟਲ ਟੈਸਟ ਟਾਈਮ ਬਣਿਆ 2 ਘੰਟੇ 40 ਮਿੰਟ ਦਾ। ਸਪੀਕਿੰਗ ਵੱਖਰੇ ਦਿਨ ਵੀ ਹੋ ਸਕਦਾ ਹੈ।
Section 5, IELTS band score. IELTS ਵਿੱਚ ਬੈਂਡ 0 ਤੋਂ ਲੈ ਕੇ 9 ਤੱਕ ਮਿਲਦੇ ਹਨ। ਜਿੰਨਾ ਵੱਧ ਬੈਂਡ, ਓਨੀ ਵਧੀਆ ਤੁਹਾਡੀ ਅੰਗਰੇਜ਼ੀ ਸਮਝੀ ਜਾਂਦੀ ਹੈ। 9 band expert, 8 band very good, 7 band good, 6 band competent, 5 band modest, 4 ਜਾਂ ਘੱਟ ਬੈਂਡ ਲਿਮਿਟਡ ਜਾਂ very limited. Section 6, paper versus computer based IELTS। ਜੇ ਤੁਸੀਂ IELTS ਦੋ ਤਰੀਕਿਆਂ ਨਾਲ ਦੇ ਸਕਦੇ ਹੋ, ਪੇਪਰ 'ਤੇ, ਕੰਪਿਊਟਰ 'ਤੇ। ਪੇਪਰ 'ਤੇ ਰਵਾਇਤੀ ਤਰੀਕਾ, ਕੰਪਿਊਟਰ 'ਤੇ ਨਤੀਜੇ ਤੇਜ਼ 3 ਤੋਂ 5 ਦਿਨਾਂ ਵਿੱਚ। ਦੋਵੇਂ ਹੀ ਫਾਰਮੈਟ ਇੱਕੋ ਜਿਹੇ ਮੰਨਣਯੋਗ ਹਨ। ਸੈਕਸ਼ਨ 7, IELTS ਕਿਸ ਦੇਸ਼ ਲਈ? ਯੂਨੀਵਰਸਿਟੀ ਵਿੱਚ ਦਾਖਲਾ ਲੈਣ ਲਈ IELTS ਅਕੈਡਮਿਕ, ਕੈਨੇਡਾ 'ਚ PR ਲੈਣ ਲਈ IELTS general. ਹਰ ਦੇਸ਼ ਦੀ ਆਪਣੀ ਮਿਨੀਮਮ ਬੈਂਡ ਰਿਕੁਆਇਰਮੈਂਟ ਹੁੰਦੀ ਹੈ। Section 8, IELTS registration. Test ਦੀ ਰਜਿਸਟ੍ਰੇਸ਼ਨ ਕਰਨ ਲਈ ਤੁਸੀਂ ਜਾਣਾ ਹੈ www.ielts.org। ਉੱਥੇ ਆਪਣਾ ਟੈਸਟ ਸੈਂਟਰ ਅਤੇ ਮਿਤੀ ਚੁਣੋ। ਭਾਰਤ ਵਿੱਚ ਫੀਸ ਲਗਭਗ 18,250 ਰੁਪਈਏ ਹੁੰਦੀ ਹੈ। ਕੈਨੇਡਾ ਜਾਂ ਅਮਰੀਕਾ ਵਿੱਚ ਇਹ $250 ਤੋਂ ਵੱਧ ਹੋ ਸਕਦੀ ਹੈ। ਸੈਕਸ਼ਨ 9, IELTS ਦੀ ਤਿਆਰੀ ਕਿਵੇਂ ਕਰੀਏ? ਲਿਸਨਿੰਗ ਲਈ ਕੀਵਰਡਸ ਫੜੋ, ਆਡੀਓ, ਨਿਊਜ਼, ਪੋਡਕਾਸਟ ਸੁਣੋ, ਵੱਖ-ਵੱਖ ਐਕਸੈਂਟ 'ਤੇ ਧਿਆਨ ਦਿਓ। ਰੀਡਿੰਗ ਲਈ ਸਕਿਮਿੰਗ ਅਤੇ ਸਕੈਨਿੰਗ ਸਿੱਖੋ। ਜੇਕਰ ਤੁਹਾਨੂੰ ਨਹੀਂ ਪਤਾ ਇਹ ਟੈਕਨੀਕ ਕੀ ਹੁੰਦੀ ਹੈ, ਤਾਂ ਆਉਣ ਵਾਲੀਆਂ ਵੀਡੀਓ ਵਿੱਚ ਮੈਂ ਹਰੇਕ ਪਾਰਟੀਕੂਲਰ ਮੋਡਿਊਲ 'ਤੇ, ਜਿਵੇਂ ਰੀਡਿੰਗ, ਰਾਈਟਿੰਗ, ਲਿਸਨਿੰਗ, ਸਪੀਕਿੰਗ 'ਤੇ ਇੱਕ ਵੱਖਰੀ ਵੱਖਰੀ ਸੀਰੀਜ਼ ਸ਼ੁਰੂ ਕਰਾਂਗੀ, ਜਿਹੜੀ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਪ੍ਰੂਵ ਹੋਊਗੀ। ਟਰੂ, ਫਾਲਸ, ਨਾਟ ਗਿਵਨ ਵਾਲੇ ਸਵਾਲਾਂ ਦੀ ਪ੍ਰੈਕਟਿਸ ਕਰੋ। ਰਾਈਟਿੰਗ ਅਕੈਡਮਿਕ ਵਿੱਚ ਗ੍ਰਾਫ ਜਾਂ ਚਾਰਟਸ, ਦੋਵਾਂ 'ਚ ਐਸੇ ਲਿਖਣਾ ਤੁਹਾਨੂੰ ਆਉਣਾ ਚਾਹੀਦਾ ਹੈ। ਫਿਲਹਾਲ ਦੇ ਲਈ ਜੇਕਰ ਤੁਹਾਨੂੰ ਨਹੀਂ ਸਮਝ ਆ ਰਿਹਾ ਕਿ IELTS ਅਕੈਡਮਿਕ ਦੇ ਵਿੱਚ ਗ੍ਰਾਫ ਕੀ ਚੀਜ਼ ਹੈ ਜਾਂ ਐਸੇ ਕੀ ਚੀਜ਼ ਹੈ, ਤਾਂ ਜਿਵੇਂ ਕਿ ਮੈਂ ਤੁਹਾਨੂੰ ਵਾਅਦਾ ਕਰਿਆ ਹੈ ਕਿ ਆਉਣ ਵਾਲੀਆਂ ਵੀਡੀਓ ਵਿੱਚ ਤੁਹਾਨੂੰ ਇਹ ਸਭੀ ਚੀਜ਼ਾਂ ਬਹੁਤ ਹੀ ਜ਼ਿਆਦਾ ਚੰਗੇ ਤਰੀਕੇ ਨਾਲ ਕਲੀਅਰ ਹੋ ਜਾਣਗੀਆਂ।
ਸਪੀਕਿੰਗ 1, ਇਸ ਵਿੱਚ ਪਾਰਟ 1 ਡੇਲੀ ਲਾਈਫ ਟੌਪਿਕਸ ਬਾਰੇ ਰਹਿੰਦਾ ਹੈ, ਜਿਸ ਵਿੱਚ ਤੁਹਾਨੂੰ ਕਈ ਤਰੀਕੇ ਦੇ ਸਵਾਲ ਰੋਜ਼ਾਨਾ ਦੀ ਜ਼ਿੰਦਗੀ ਬਾਰੇ ਪੁੱਛੇ ਜਾਂਦੇ ਹਨ, ਜਿਵੇਂ ਕਿ ਤੁਹਾਡਾ ਨਾਂ ਕੀ ਹੈ, ਤੁਸੀਂ ਏਅਰ ਪੋਲਿਊਸ਼ਨ ਬਾਰੇ ਕੀ ਸੋਚਦੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਨੂੰ ਕਿਵੇਂ ਘਟਾਇਆ ਜਾ ਸਕਦਾ ਹੈ, ਆਦਿ ਇੱਦਾਂ ਦੇ ਹੋਰ ਸਵਾਲ। ਪਾਰਟ 2 ਕਿਊ ਕਾਰਡ ਦਾ ਰਹਿੰਦਾ ਹੈ। ਇਸ ਵਿੱਚ ਤੁਹਾਨੂੰ ਇੱਕ ਤਰੀਕੇ ਦਾ ਕੁਐਸਚਨ ਪੁੱਛਿਆ ਜਾਂਦਾ ਹੈ ਅਤੇ ਆਖਿਆ ਜਾਂਦਾ ਹੈ ਕਿ ਇਸ ਬਾਰੇ 1 ਤੋਂ 2 ਮਿੰਟ ਦੇ ਅੰਦਰ ਬੋਲੋ। ਪਾਰਟ 3 ਓਪੀਨੀਅਨ ਅਤੇ ਡਿਸਕਸ਼ਨ। ਇਸ ਦੇ ਵਿੱਚ ਜਿਹੜੇ ਟੌਪਿਕ ਉੱਤੇ ਤੁਸੀਂ ਕਿਊ ਕਾਰਡ ਬੋਲਿਆ ਹੈ, ਉਸ ਦੇ ਰਿਲੇਟਡ ਤੁਹਾਨੂੰ ਸਵਾਲ ਪੁੱਛੇ ਜਾਂਦੇ ਹਨ। ਫੋਰ ਐਗਜ਼ਾਮਪਲ, ਜੇਕਰ ਤੁਹਾਨੂੰ ਕਿਊ ਕਾਰਡ ਵਿੱਚ ਆਇਆ ਸੀ ਕਿ ਪਿਛਲੇ ਦਿਨੀਂ ਤੁਸੀਂ ਕਿੱਥੇ ਘੁੰਮ ਕੇ ਆਏ, ਉਸ ਬਾਰੇ ਦੱਸੋ, ਤਾਂ ਤੁਹਾਨੂੰ ਇਸ ਵਿੱਚ ਸਵਾਲ ਪੁੱਛੇ ਜਾ ਸਕਦੇ ਹਨ ਕਿ ਤੁਹਾਨੂੰ ਘੁੰਮਣਾ ਪਸੰਦ ਹੈ, ਲੋਕ ਘੁੰਮਣ ਕਿਉਂ ਜਾਂਦੇ ਹਨ, ਘੁੰਮਣ ਦੇ ਕੀ ਫਾਇਦੇ ਨੁਕਸਾਨ ਹਨ, ਇੱਦਾਂ ਦੇ। Section 10, IELTS score requirements. Example, UK ਲਈ 6 ਤੋਂ 7 ਬੈਂਡ, ਕੈਨੇਡਾ PR ਲਈ 6 ਤੋਂ 8 ਬੈਂਡ, ਮਤਲਬ CLB 7+। Australia ਲਈ 6 ਜਾਂ 6.5 ਬੈਂਡ। ਸੈਕਸ਼ਨ 11, ਇਹ ਤੁਹਾਡੇ ਲਈ ਬੋਨਸ ਟਿਪਸ ਹਨ। ਆਫੀਸ਼ੀਅਲ IELTS test ਲਵੋ ਕੈਂਬਰਿਜ ਜਾਂ ਬ੍ਰਿਟਿਸ਼ ਕਾਉਂਸਲ ਤੋਂ। ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਸਿੱਧ ਹੋਵੇਗਾ। ਕੈਂਬਰਿਜ ਜਾਂ ਬ੍ਰਿਟਿਸ਼ ਕਾਉਂਸਲ ਦੀਆਂ ਆਪਣੀਆਂ IELTS ਦੀਆਂ ਕਿਤਾਬਾਂ ਵੀ ਆਉਂਦੀਆਂ ਹਨ। ਤੁਸੀਂ ਚਾਹੋ ਤਾਂ ਉਹਨਾਂ ਨੂੰ ਖਰੀਦ ਕੇ ਉਹਨਾਂ ਨਾਲ ਪ੍ਰੈਕਟਿਸ ਕਰ IELTS ਦਾ ਪੇਪਰ ਦੇ ਸਕਦੇ ਹੋ। YouTube ਤੋਂ ਹੈਲਪ ਲਵੋ। YouTube 'ਤੇ ਇੱਦਾਂ ਦੇ ਬਥੇਰੇ ਚੈਨਲ ਹਨ ਜੋ ਤੁਹਾਨੂੰ IELTS free ਵਿੱਚ ਸਿਖਾਉਂਦੇ ਹਨ। ਰੋਜ਼ਾਨਾ IELTS ਲਈ 1 ਘੰਟਾ ਡੈਡੀਕੇਟਡ ਟਾਈਮ ਰੱਖੋ। ਕੰਸਿਸਟੈਂਟ ਰਹੋ, ਪ੍ਰੈਕਟਿਸ ਕਰੋ। ਇੱਕ ਰਾਤ ਦੇ ਵਿੱਚ ਕੋਈ ਮਾਹਰ ਨਹੀਂ ਬਣਦਾ, ਪਰ ਕਈ ਰਾਤਾਂ ਲਾ ਕੇ ਲੋਕ ਮਾਹਰ ਜ਼ਰੂਰ ਬਣ ਜਾਂਦੇ ਹਨ। ਆਊਟਰੋ, ਕਾਲ ਟੂ ਐਕਸ਼ਨ। ਜੇ ਤੁਸੀਂ IELTS ਦੀ ਤਿਆਰੀ ਕਰ ਰਹੇ ਹੋ ਤਾਂ ਇਹ ਚੈਨਲ ਤੁਹਾਡੇ ਲਈ ਬਹੁਤ ਮਦਦਗਾਰ ਸਾਬਿਤ ਹੋਵੇਗਾ। ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਦੱਸੋ ਤੁਸੀਂ IELTS ਕਿਵੇਂ ਤਿਆਰ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮੈਂ ਹਾਂ Amandeep ਕੌਰ ਅਤੇ ਮਿਲਦੇ ਹਾਂ ਅਗਲੀ IELTS video 'ਚ। ਧੰਨਵਾਦ ਜੀ।